ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿਸ ਤੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ ਐਫਆਈਆਰ ਰਜਿਸਟਰ ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿੱਥੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ ਐਫਆਈਆਰ ਰਜਿਸਟਰ ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿਸ ਤੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੇ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ ਐਫਆਈਆਰ ਰਜਿਸਟਰਡ ਕਰੇਗੀ ਤੇ ਫਰਦਰ ਜੋ ਵੀ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੇ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ।
ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿਸ ਤੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ ਐਫਆਈਆਰ ਰਜਿਸਟਰ ਕਰੇਗੀ ਤੇ ਫਰਦਰ ਜੋ ਵੀ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਇਹਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿਸ ਤੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ FIR registered ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਇਹਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਇਹਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿਸ ਤੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ FIR registered ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿੱਥੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ FIR registered ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ। ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਦੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ।
ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ FIR registered ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਊ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ SHO ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿੱਥੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ FIR registered ਕਰੇਗੀ ਤੇ ਫਰਦਰ ਜੋ ਕਾਰਵਾਈ ਅਮਲ ਚ ਲਿਆਂਦੀ, ਉਹ ਤੁਹਾਨੂੰ ਦੱਸ ਦਿੱਤੀ ਜਾਊ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ।
ਫਰੀਦਕੋਟ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕੁਰਸੀ ਤੇ ਬੈਠਦਿਆਂ ਹੀ ਅੱਜ ਇੱਕ ਨਸ਼ੀਲੀਆਂ ਗੋਲੀਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਅਨੁਸਾਰ ਖੁਫੀਆ ਵਿਭਾਗ ਦੀ ਇਤਲਾਹ ਤੇ ਨਾਰਕੋਟਿਕ ਸੈੱਲ ਫਰੀਦਕੋਟ ਤੇ ਸਮਰੱਥ ਅਧਿਕਾਰੀਆਂ ਸਮੇਤ ਡਰੱਗ ਇੰਸਪੈਕਟਰ ਤੇ ਉਹਨਾਂ ਦੀ ਪੂਰੀ ਟੀਮ ਨੇ ਗਾਬਾ ਮੈਡੀਕਲ ਹਾਲ ਕਾਲਜ ਰੋਡ ਤੇ ਛਾਪਾ ਮਾਰਿਆ, ਜਿੱਥੋਂ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਕਿ ਉਹਨਾਂ ਦੇ ਘਰ ਇੱਕ ਵੱਡਾ ਜ਼ਖੀਰਾ ਪਿਆ ਹੈ। ਪੁਲਿਸ ਜਦੋਂ ਉੱਥੇ ਟੀਮ ਦੇ ਨਾਲ, ਸਿਹਤ ਵਿਭਾਗ ਦੀ ਟੀਮ ਦੇ ਨਾਲ ਉੱਥੇ ਪਹੁੰਚੀ ਤਾਂ ਉੱਥੋਂ ਲਗਭਗ 1 ਲੱਖ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ 11 ਲੱਖ ਰੁਪਏ ਦੇ ਕਰੀਬ ਡਰੱਗ ਮਨੀ ਬਰਾਮਦ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਨਸ਼ੀਲੀਆਂ ਗੋਲੀਆਂ ਤੇ ਪੈਸੇ ਬਰਾਮਦ ਕਰ ਲਏ ਆ ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਯੋਗ ਸਿਵਲ ਸਰਜਨ ਸਾਹਿਬ ਦੇ ਹਦਾਇਤਾਂ ਅਤੇ ਖੁਫੀਆ ਵਿਭਾਗ ਦੀ ਜਾਣਕਾਰੀ ਦੇ ਜੋ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਤੇ ਸਿਵਲ ਸਰਜਨ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਅੱਜ ਗਾਬਾ ਮੈਡੀਕਲ ਹਾਲ ਦੀ ਚੈਕਿੰਗ ਕੀਤੀ ਪੁਲਿਸ ਪਾਰਟੀ ਸਮੇਤ, ਨਾਲ ਸਾਡੇ ਐਸਐਚਓ ਸਾਹਿਬ ਸਬ ਇੰਸਪੈਕਟਰ ਗੁਰਲਾਲ ਸਿੰਘ ਜੀ, ਤੇ ਪਹਿਲਾਂ ਦੀ ਦੁਕਾਨ ਦੀ ਚੈਕਿੰਗ ਕੀਤੀ। ਦੁਕਾਨ ਦੀ ਚੈਕਿੰਗ 'ਚ ਕੁਝ ਨਸ਼ੀਲੀਆਂ ਦਵਾਈਆਂ ਮਿਲੀਆਂ, ਜਿੱਥੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹਨੇ ਘਰੇ ਕਾਫੀ ਮਾਤਰਾ ਦੇ ਵਿੱਚ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਡਰੱਗਸ ਉਹਨੇ ਰੱਖੀਆਂ ਸੀ। ਜਦੋਂ ਉਹਦੇ ਘਰ ਦੀ ਚੈਕਿੰਗ ਕੀਤੀ ਗਈ, ਘਰ ਦੀ ਚੈਕਿੰਗ ਦੇ ਦੌਰਾਨ ਕਾਫੀ ਤਰ੍ਹਾਂ ਦੀਆਂ ਉਹਦੀਆਂ ਹੈਬਿਟ ਫਾਰਮਿੰਗ ਤੇ ਨਾਰਕੋਟਿਕਸ ਮੈਡੀਸਿਨਸ ਮਿਲੀਆਂ, ਜਿਨ੍ਹਾਂ ਵਿੱਚ ਨਸ਼ੀਲੀਆਂ ਦਵਾਈਆਂ 5270 ਗੋਲੀਆਂ ਪਾਈਆਂ ਗਈਆਂ, 260 ਕੈਪਸੂਲ ਪਾਏ ਗਏ ਤੇ 14 ਕਿੱਟਾਂ ਪਾਈਆਂ ਗਈਆਂ, ਜਿਨ੍ਹਾਂ ਦੀ ਅੰਦਾਜ਼ਾ ਕੀਮਤ ਸਾਰੀਆਂ ਦੀ 1,07,321 ਰੁਪਏ ਸੀ। ਤੇ ਇਸ ਤੋਂ ਇਲਾਵਾ ਇਹਦੇ ਕੋਲੋਂ ਡਰੱਗ ਮਨੀ ਵੀ ਪਾਈ ਗਈ, ਜਿਹਦੀ ਅੰਦਾਜ਼ਾ ਅਪਰੋਕਸੀਮੇਟ 10 ਲੱਖ ਦੇ ਲਾਗੇ ਇਹਦੇ ਕੋਲ ਡਰੱਗ ਮਨੀ ਪਾਈ ਗਈ ਹੈ। ਤੇ ਫਰਦਰ ਇਹਦੇ ਪੁਲਿਸ ਆਪਣੇ ਵੱਲੋਂ ਕਾਰਵਾਈ ਕਰਕੇ ਤੇ ਐਫਆਈਆਰ ਰਜਿਸਟਰ ਕਰੇਗੀ ਤੇ ਫਰਦਰ ਜੋ ਵੀ ਕਾਰਵਾਈ ਅਮਲ ਚ ਲਿਆਂਦੀ ਉਹ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ